ਨਮਸਕਾਰ ਜੀ, ਮੈਂ ਸੁਨੀਤਾ ਰਾਣੀ ਲੁਧਿਆਣੇ ਦੀ ਰਹਿਣ ਵਾਲੀ ਹਾਂ। ਮੇਰੀ ਏਜ 53 ਸਾਲ ਆ। ਮੈਂ ਆਪਣੇ ਸਰੀਰ ਵੱਲੋਂ ਬਹੁਤ ਪਰੇਸ਼ਾਨ ਸੀਗੀ। ਮੇਰੇ ਸਰੀਰ ਕੰਨੀ ਇੰਨੀ ਪ੍ਰੋਬਲਮ ਸੀਗੀ ਕਿ ਮੇਰੇ ਹੱਥਾਂ ਪੈਰਾਂ ਵਿੱਚ ਪੇਨ ਹਰ ਦਮ, ਮੇਰੀ ਬੈਕ ਪੇਨ ਬਹੁਤ ਜ਼ਿਆਦਾ ਸੀਗੀ। ਸਵੇਰੇ ਉੱਠਣ ਸਮੇਂ ਮੈਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਸੀ, ਦਿੱਕਤ ਆਉਂਦੀ ਸੀ। ਹੱਥ ਪੈਰ ਬਿਲਕੁਲ ਨਹੀਂ ਸੀ ਚੱਲਦੇ, ਆਕੜ ਜਾਂਦੇ ਸੀਗੇ। ਉੱਠ ਕੇ ਮੈਂ ਬਿਲਕੁਲ ਪ੍ਰੋਪਰ ਖੜੀ ਨਹੀਂ ਸੀ ਹੋ ਸਕਦੀ। ਤੇ ਹੌਲੀ ਹੌਲੀ ਕਰਦੇ ਕਰ ਬਹੁਤ ਦਵਾਈਆਂ ਖਾਧੀਆਂ ਮੈਂ, ਹਰ ਤਰ੍ਹਾਂ ਦੀ ਦਵਾਈ ਖਾਧੀ, ਇੰਗਲਿਸ਼ ਵੀ ਖਾਧੀ ਮੈਡੀਸਨ ਤੇ ਦੇਸੀ ਦਵਾਈਆਂ ਵੀ ਬਹੁਤ ਖਾਧੀਆਂ, ਪਰ ਮੈਨੂੰ ਕਿਤੋਂ ਆਰਾਮ ਨਹੀਂ ਆਇਆ। ਕਿਉਂਕਿ ਦੇਖੋ, ਇੱਕ ਲੇਡੀਜ਼ ਦਾ ਕੰਮ ਹੁੰਦਾ ਘਰ ਦੇ ਵਿੱਚ ਪ੍ਰੋਪਰ ਕੰਮ ਕਰਨਾ, ਬੱਚਿਆਂ ਦੀ ਸੰਭਾਲ ਕਰਨਾ, ਹਰ ਤਰ੍ਹਾਂ ਦਾ ਕੰਮ ਕਰਨਾ, ਕੱਪੜਾ ਲੀੜਾ ਧੋਣ ਵਿੱਚ, ਰੋਟੀ ਪਾਣੀ ਬਣਾਉਣ 'ਚ, ਆਟਾ ਗੁੰਨਣ ਵਿੱਚ ਮੈਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਸੀਗੀ, ਕਿਉਂਕਿ ਮੇਰੇ ਬਿਲਕੁਲ ਵੀ ਮਤਲਬ ਕਿ ਦਾਬ ਨਹੀਂ ਸੀ ਆਉਂਦੀ ਇਹਨਾਂ ਥਾਵਾਂ ਤੇ, ਹੱਥਾਂ ਤੇ। ਜਿਸ ਟਾਈਮ ਤੇ ਮੈਂ ਆਟਾ ਗੁੰਨਣਾ ਹੁੰਦਾ ਸੀਗਾ, ਬਹੁਤ ਜ਼ਿਆਦਾ ਪਰੇਸ਼ਾਨੀ ਸੀਗੀ ਮੈਨੂੰ ਉੱਠਣ ਬੈਠਣ ਲੱਗੇ। ਮੇਰਾ ਸਰੀਰ ਹਰ ਟਾਈਮ ਆਕੜਪਨ ਵਿੱਚ ਰਹਿੰਦਾ ਸੀਗਾ, ਗਰਦਨ ਨਾ ਇੱਧਰ ਇੱਧਰ ਹੁੰਦੀ ਸੀਗੀ। ਬਹੁਤ ਜ਼ਿਆਦਾ ਪਰੇਸ਼ਾਨੀ ਸੀਗੀ ਮੈਨੂੰ। ਬੜੀਆਂ ਤਰ੍ਹਾਂ ਦੀਆਂ ਦਵਾਈਆਂ ਖਾਧੀਆਂ, ਪਰ ਮੈਨੂੰ ਆਰਾਮ ਨਹੀਂ ਆਇਆ। ਬੜਾ ਪੈਸਾ ਖਰਾਬ ਕੀਤਾ ਮੈਂ। ਤੁਹਾਨੂੰ ਪਤਾ ਕਿ ਪੈਸਾ ਕਮਾਉਣਾ ਬਹੁਤ ਔਖਾ ਵਾ। ਇਸ ਤਰ੍ਹਾਂ ਜਿੱਧਰ ਨੂੰ ਮੈਨੂੰ ਕਿਸੇ ਨੇ ਕਹਿਣਾ, ਮੈਂ ਉੱਧਰ ਹੀ ਉੱਠ ਕੇ ਦਵਾਈ ਲੈਣ ਤੁਰ ਪੈਂਦੀ ਸੀਗੀ, ਜਿੱਥੇ ਜਾਣਾ। ਪਰ 2 ਦਿਨ ਦਵਾਈ ਖਾਣੀ, 2 ਦਿਨ ਤੋਂ ਬਾਅਦ ਜਦੋਂ ਦਵਾਈ ਖਾ ਲੈਣੀ, 2 ਦਿਨ ਨਾਲ ਥੋੜੀ ਰੈਸਟ ਤਾਂ ਮਿਲ ਜਾਣੀ, ਪਰ ਉਸ ਤੋਂ ਬਾਅਦ ਫਿਰ ਜਦੋਂ ਦਵਾਈ ਛੱਡਣੀ, ਉਹੀ ਹਾਲ ਹੁੰਦਾ ਸੀ, ਉਹੀ ਪੇਨ, ਉਹੀ ਸਭ ਕੁਝ, ਉਹੀ ਆਕੜਿਆਪਣ ਮਹਿਸੂਸ ਹੁੰਦਾ ਸੀ ਸਰੀਰ ਨੂੰ। ਬਹੁਤ ਜ਼ਿਆਦਾ ਪਰੇਸ਼ਾਨ ਸੀ ਮੈਂ ਆਪਣੇ ਸਰੀਰ ਵੱਲੋਂ। ਮੇਰੇ ਬੇਟੇ ਨੇ ਫੇਸਬੁੱਕ ਤੇ ਐਡ ਦੇਖੀ, ਫਿਰ ਮੈਨੂੰ ਡਾਕਟਰ sharda ਜੀ ਦੇ ਕੋਲ ਲੈ ਕੇ ਗਏ ਉਹ। ਉਹਨਾਂ ਨੂੰ ਮੈਂ ਜਾ ਕੇ ਆਪਣੀ ਸਾਰੀ ਪ੍ਰੋਬਲਮ ਦੱਸੀ ਕਿ ਮੈਨੂੰ 6-7 ਸਾਲ ਤੋਂ ਗਠੀਆ ਵਾ। ਜਦੋਂ ਉਹਨਾਂ ਨੇ ਮੇਰਾ ਦਵਾ ਪ੍ਰੋਪਰ ਇਲਾਜ ਚਾਲੂ ਕੀਤਾ ਤਾਂ ਮੈਂ ਦਵਾਈ ਖਾਧੀ ਕਿ ਹਫਤੇ 15 ਦਿਨ ਦੀ ਦਵਾਈ ਤੋਂ ਬਾਅਦ ਥੋੜਾ ਥੋੜਾ ਮੈਨੂੰ ਰਿਲੈਕਸ ਮਿਲਣਾ ਸ਼ੁਰੂ ਹੋ ਗਿਆ। ਜੋ ਮੇਰੇ ਸਰੀਰ ਦਾ ਸੁਬਹ ਸੁਬਹ ਉੱਠ ਕੇ ਆਕੜਪਨ ਸੀਗਾ, ਉਹ ਠੀਕ ਹੋਣਾ ਸ਼ੁਰੂ ਹੋ ਗਿਆ। ਫਿਰ ਮੈਂ ਦਵਾਈ ਉਹਨਾਂ ਦੀ ਪ੍ਰੋਪਰ 1 ਸਾਲ ਟ੍ਰੀਟਮੈਂਟ ਕੀਤਾ। ਹੁਣ ਮੈਂ ਇਸ ਟਾਈਮ ਤੇ ਬਿਲਕੁਲ ਰਿਲੈਕਸ ਹਾਂ, ਬਿਲਕੁਲ ਮੈਨੂੰ ਕੋਈ ਪ੍ਰੋਬਲਮ ਨਹੀਂ, ਬੈਕ ਪੈਨ ਨਹੀਂ, ਕੋਈ ਸਰੀਰ ਦਾ ਆਕੜਪਨ ਨਹੀਂ ਹੈਗਾ। ਹੁਣ ਮੈਂ ਹਰ ਤਰ੍ਹਾਂ ਦਾ ਕੰਮ ਆਪਣਾ, ਕੱਪੜਾ ਲੀੜਾ ਧੋਣਾ, ਬੱਚਿਆਂ ਦਾ ਸਾਰਾ ਕਰਨਾ, ਆਟਾ ਗੁੰਨਣਾ, ਕੋਈ ਮੈਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ ਹੈਗੀ। ਤਾਂ ਇਹੀ ਕਹਿੰਦੀ ਆ ਕਿ ਤੁਸੀਂ ਵੀ ਹਰ ਤਰ੍ਹਾਂ ਦੇ ਜਿੱਦਾਂ ਦੀ ਤੁਹਾਨੂੰ ਕੋਈ ਪ੍ਰੋਬਲਮ ਆ, ਜਿੰਨੇ ਤੁਸੀਂ ਪਰੇਸ਼ਾਨ ਹੋ, ਤੁਸੀਂ ਡਾਕਟਰ sharda ਜੀ ਕੋਲ ਜਾਓ, ਆਪਣਾ ਟ੍ਰੀਟਮੈਂਟ ਕਰਾਵੋ, ਤਾਂ ਕਿ ਤੁਹਾਡਾ ਥੋੜੇ ਪੈਸੇ ਦੇ ਵਿੱਚ ਤੁਹਾਡਾ ਇਲਾਜ ਵਧੀਆ ਤਰੀਕੇ ਨਾਲ ਹੋ ਸਕੇ, ਪੈਸੇ ਦਾ ਵੀ ਬਚਾਅ ਹੋ ਸਕੇ ਤੇ ਤੁਹਾਡਾ ਸਰੀਰ ਵੀ ਜਲਦੀ ਰਿਲੈਕਸ ਹੋ ਸਕੇ। ਮੈਂ ਹੁਣ ਇਸ ਟਾਈਮ ਤੇ ਬਿਲਕੁਲ ਆਪਣੇ ਸਰੀਰ ਕੰਨੀ ਰਿਲੈਕਸ ਹਾਂ। ਮੈਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ, ਨਾ ਕੋਈ ਬੈਕ ਪੈਨ ਆ, ਨਾ ਮੇਰੇ ਸਰੀਰ ਵਿੱਚ ਕੋਈ ਆਕੜਪਨ ਆ। ਮੈਂ ਆਪਣਾ ਸਾਰਾ ਕੰਮ ਆਪ ਖੁਦ ਕਰਦੀ ਹਾਂ, ਕੱਪੜੇ ਲੀੜੇ ਧੋਂਦੀ ਹਾਂ, ਆਟਾ ਗੁੰਨਦੀ ਹਾਂ, ਹਰ ਇੱਕ ਤਰ੍ਹਾਂ ਦਾ ਕੰਮ ਮੈਂ ਆਪ ਖੁਦ ਕਰਦੀ ਹਾਂ। ਮੈਂ ਸਭ ਦਾ thank you ਕਰਦੀ ਹਾਂ, ਡਾਕਟਰ sharda ਜੀ ਆਯੁਰਵੈਦਿਕ ਜੀ ਦਾ thank you ਕਰਦੀ ਹਾਂ, ਜਿਨ੍ਹਾਂ ਨੇ ਮਤਲਬ ਕਿ ਇਹ ਇਲਾਜ ਚਾਲੂ ਕੀਤਾ, ਜਿਸ ਨੇ ਨਾਲ ਬਹੁਤ ਲੋਕਾਂ ਨੂੰ ਰਿਲੈਕਸ ਮਿਲਿਆ ਵਾ, ਬਹੁਤ ਲੋਕਾਂ ਦੀ ਇਲਾਜ ਕਰਨੀ ਮੁਕਤੀ ਹੋਈ ਆ। ਇਹ ਗਠੀਏ ਦੇ ਇਲਾਜ ਦਾ ਬਹੁਤ ਵਧੀਆ ਤਰੀਕੇ ਦੇ ਨਾਲ ਇਲਾਜ ਕਰਦੇ ਆ ਉਹ। ਵਧੀਆ ਆਯੁਰਵੈਦਿਕ ਦਵਾਈਆਂ ਦੇ ਨਾਲ ਇਲਾਜ ਕਰਕੇ ਪ੍ਰੋਪਰ ਅੰਦਰੋਂ ਜੜ ਤੋਂ ਖਤਮ ਕਰਦੇ ਆ। ਮੈਂ thank you ਕਰਦੀ ਹਾਂ ਡਾਕਟਰ sharda ਜੀ ਦਾ।